ਉਹਨੂੰ ਸਹਿਣ ਦੀ ਪੰਜਾਬੀਆਂ ਨੂੰ ਆਦਤ ਪੈਂਦੀ ਜਾ ਰਹੀ ਹੈ। ਵਿਧਾਨ ਸਭਾ ਦੀ ਐਮਐਲਏ ਦੀ ਚੋਣ ਹੈ, ਇਹ ਪੰਜਾਬ ਦੀ ਹੋਂਦ ਦੀ ਲੜਾਈ ਹੈ। ਵੀ ਜਿਹੜੀਆਂ ਕੁਤਾਹੀਆਂ ਕੀਤੀਆਂ, ਪਤਾ ਨਹੀਂ ਸੀ ਉਹਦਾ ਐਡਾ ਮੁੱਲ ਤਾਰਨਾ ਪਊਗਾ। ਜਾ ਜਾ ਕੇ ਰੇਲਵੇ ਸਟੇਸ਼ਨਾਂ ਤੋਂ ਸੋਹਣੀਆਂ ਸੋਹਣੀਆਂ ਗੱਡੀਆਂ 'ਚ ਬਿਠਾਇਆ ਅਸੀਂ। ਤਿੰਨ ਵਾਰ ਜਿਨ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਸਤਿਕਾਰਯੋਗ ਖਾਲਸਾ ਜੀ, ਕਾਂਗਰਸ ਦਾ ਬੀਜ ਨਾਸ ਹੋ ਜਾਣਾ ਚਾਹੀਦਾ ਸੀ। ਉਹਨੂੰ ਸਹਿਣ ਦੀ ਪੰਜਾਬੀਆਂ ਨੂੰ ਆਦਤ ਪੈਂਦੀ ਜਾ ਰਹੀ ਹੈ। ਅੱਜ ਹਾਲਾਤ ਇਹ ਨੇ ਕਿ ਸਾਡੀ ਹੋਂਦ ਨੂੰ ਖਤਰਾ ਹੈ। ਪੰਜਾਬ ਤਾਂ ਹੋਂਦ ਦੀ ਲੜਾਈ ਲੜ ਰਿਹਾ ਹੈ। ਇਹ ਬਰਨਾਲੇ ਦੀ ਉਪ ਚੋਣ ਜਿਹੜੀ ਹੈ, ਇਹ ਮੈਂ ਨਹੀਂ ਸਮਝਦਾ ਕਿ ਵਿਧਾਨ ਸਭਾ ਦੀ ਐਮਐਲਏ ਦੀ ਚੋਣ ਹੈ, ਇਹ ਪੰਜਾਬ ਦੀ ਹੋਂਦ ਦੀ ਲੜਾਈ ਹੈ। ਗਲਤੀਆਂ ਸਾਡੇ ਤੋਂ ਵੀ ਹੋਈਆਂ, ਨਾ ਅਸੀਂ ਗੁਰੂ ਦੇ ਬਣੇ, ਨਾ ਸਮਾਜ ਦੇ ਬਣੇ, ਨਾ ਪੰਥ ਦੇ ਬਣੇ। ਅਸੀਂ ਵੀ ਜਿਹੜੀਆਂ ਕੁਤਾਹੀਆਂ ਕੀਤੀਆਂ, ਪਤਾ ਨਹੀਂ ਸੀ ਉਹਦਾ ਐਡਾ ਮੁੱਲ ਤਾਰਨਾ ਪਊਗਾ। ਬਾਲਿਆਂਵਾਲੀ ਸਾਹਿਬ ਬਹੁਤ ਹੀ ਵਧੀਆ ਬੋਲ ਕੇ ਗਏ। ਭਈਆ ਕਲਚਰ ਨੂੰ ਉਤਸ਼ਾਹਤ ਕਿਹਨੇ ਕੀਤਾ? ਅਸੀਂ। ਥੋੜ੍ਹੇ ਜਿਹੇ ਆਰਥਿਕ ਫਾਇਦੇ ਦੇ ਲਈ ਭਈਆਂ ਨੂੰ ਜਾ ਜਾ ਕੇ ਰੇਲਵੇ ਸਟੇਸ਼ਨਾਂ ਤੋਂ ਸੋਹਣੀਆਂ ਸੋਹਣੀਆਂ ਗੱਡੀਆਂ 'ਚ ਬਿਠਾਇਆ ਅਸੀਂ, ਸਹੂਲਤਾਂ ਦਿੱਤੀਆਂ ਅਸੀਂ, ਦੁੱਧ ਮੱਖਣ ਸਾਡਾ ਖਾ ਗਏ, ਸਿਰ ਤੇ ਬਿਠਾ ਲਏ ਅਸੀਂ। ਜਦੋਂ ਸਿਰ ਦੇ ਵਾਲ ਪੱਟਣ ਲੱਗੇ, ਉਦੋਂ ਥੋੜ੍ਹੀ ਜਿਹੀ ਸੁਰਤ ਆਈ, ਯਾਰ ਕੰਮ ਗਲਤ ਹੋ ਗਿਆ। ਸਤਿਕਾਰਯੋਗ ਖਾਲਸਾ ਜੀ, ਆਪਾਂ ਗੁਰੂ ਨੂੰ ਮੰਨਣ ਵਾਲੇ ਲੋਕ ਆ। ਕਾਂਗਰਸ ਨੇ ਐਡੇ ਜ਼ਖਮ ਦਿੱਤੇ ਸਾਨੂੰ। 1984 ਦਾ ਬਲੂ ਸਟਾਰ ਆਪਰੇਸ਼ਨ, 1984 ਦਾ ਬਲੂ ਸਟਾਰ ਆਪਰੇਸ਼ਨ, ਸਾਡਾ ਸਿੱਖਾਂ ਦਾ ਕਤਲੇਆਮ, ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਵਾਤਾ ਟੈਂਕਾਂ ਤੇ ਤੋਪਾਂ ਦੇ ਨਾਲ। ਤੇ ਉਸੇ ਹੀ ਕਾਂਗਰਸ ਨੂੰ ਆ 40 ਸਾਲਾਂ 'ਚ ਆਪਾਂ ਤਿੰਨ ਵਾਰੀ ਪੰਜਾਬ ਦੀ ਗੱਦੀ ਦੇ ਦਿੱਤੀ ਪੰਜਾਬੀਆਂ ਨੂੰ।
ਤਿੰਨ ਵਾਰ ਜਿਨ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਉਹਨਾਂ ਦਾ ਖੁਰਾ ਖੋਜ ਨਹੀਂ ਮਿਲਦਾ ਇਤਿਹਾਸ ਦੇ ਵਿੱਚੋਂ। ਤੇ ਅਸੀਂ ਪੰਜਾਬੀਆਂ ਨੇ ਵੋਟਾਂ ਪਾ ਪਾ ਕੇ ਤਿੰਨ ਵਾਰੀ ਉਹਨਾਂ ਨੂੰ ਗੱਦੀ ਦੇਤੀ। ਉਹ ਅੱਜ ਵੀ ਇੱਥੇ ਤੁਹਾਡੀਆਂ ਵੋਟਾਂ ਮੰਗਦੇ ਫਿਰਦੇ ਨੇ। ਜੇ ਅਸੀਂ ਗੁਰੂ ਦੇ ਸੱਚੇ ਸਿੰਘ ਹੁੰਦੇ ਤਾਂ ਸਤਿਕਾਰਯੋਗ ਖਾਲਸਾ ਜੀ, ਕਾਂਗਰਸ ਦਾ ਬੀਜ ਨਾਸ ਹੋ ਜਾਣਾ ਚਾਹੀਦਾ ਸੀ। ਕਿਤੇ ਨਾ ਕਿਤੇ ਕੁਤਾਹੀਆਂ ਤਾਂ ਖਾਲਸਾ ਜੀ ਆਪਣੇ ਤੋਂ ਵੀ ਹੋਈਆਂ। ਸੋਚਣਾ ਤਾਂ ਇਹੀ ਬਣਦਾ ਹੈ, ਉਸ ਤੇ ਧਿਆਨ ਦੇਣਾ ਬਣਦਾ ਹੈ। ਤੇ ਜੇ ਫਿਰ ਗੁਰੂ ਦੀ ਬੇਪਤੀ ਕਰਨ ਵਾਲਿਆਂ ਨੂੰ ਆਪਾਂ ਕੁਰਸੀ ਦੇਣੀ ਹੈ, ਤਾਂ ਗੁਰੂ ਸਾਡੇ ਨਾਲ ਕਿਵੇਂ ਪਿਆਰ ਕਰ ਸਕਦਾ ਹੈ? ਅਸਾਂ ਕਿਵੇਂ ਗੁਰੂ ਦੇ ਲਾਡਲੇ ਖਾਲਸੇ ਹੋ ਸਕਦੇ ਆ? ਜਰਾ ਇਹ ਵੀ ਕਿਤੇ ਧਿਆਨ ਮਾਰੀਏ, ਆਪਾਂ ਇਹ ਵੀ ਧਿਆਨ ਮਾਰੀਏ, ਜਿਸ ਕਾਂਗਰਸ ਨੇ ਸਾਡੇ ਨੌਜਵਾਨ ਪੁੱਤਰ ਕੋਹ ਕੋਹ ਕੇ ਮਰਵਾਏ, ਥਾਣੇ 'ਚ ਸਾਡੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਪਟਵਾਈਆਂ, ਥਾਣੇ 'ਚ ਸਾਡੀਆਂ ਬੀਬੀਆਂ ਦੇ ਸਿਰਾਂ ਤੋਂ ਕੱਪੜੇ ਲਾਹੇ, ਸਾਡੇ ਨੌਜਵਾਨ ਮੁੰਡਿਆਂ ਦੇ ਦਿਨ ਦਿਹਾੜੇ ਸ਼ਿਕਾਰ ਕਰਦੇ ਰਹੇ, ਉਸੇ ਕਾਂਗਰਸ ਨੂੰ ਤਿੰਨ ਵਾਰੀ ਗੱਦੀ ਦਿੱਤੀ ਆਪਾਂ। 92 ਚ ਜਿਤਾਤੇ, 2002 ਚ ਜਿਤਾਤੇ, ਮੁੜ ਕੇ ਆਪਾਂ 17 ਚ ਜਿਤਾਤੇ। ਤੇ ਜਿਹੜਾ ਬਾਪ ਦੀ ਪੱਗ ਨੂੰ ਹੱਥ ਪਾਉਣ ਵਾਲੇ ਨੂੰ ਕੁਰਸੀ ਦਿੰਦਾ ਹੈ, ਬਿਠਾ ਕੇ ਵਧਾ ਕੇ ਵਧੀਆ ਚੋਸੇ ਖਵਾਉਂਦਾ ਹੈ, ਉਸ ਬਾਪ ਦੇ ਦਿਲ ਤੇ ਕੀ ਬੀਤਦੀ ਹੋਵੇਗੀ? ਕਦੇ ਇੱਧਰ ਵੀ ਤਾਂ ਧਿਆਨ ਮਾਰ ਲਈਏ, ਕਦੇ ਇੱਧਰ ਵੀ ਧਿਆਨ ਮਾਰ ਲਈਏ ਖਾਲਸਾ ਜੀ, ਕਿ ਦੋਸ਼ ਕਿਹਦਾ ਹੈ? ਅਸੀਂ ਵੀ ਕਿਤੇ ਨਾ ਕਿਤੇ ਦੋਸ਼ੀ ਹਾਂ। ਭਾਰਤੀ ਜਨਤਾ ਪਾਰਟੀ, ਜਿਹਦਾ ਏਜੰਡਾ ਹੀ ਗਰੀਬਾਂ ਨੂੰ ਮਾਰਨਾ, ਧਾਰਮਿਕ ਘੱਟ ਗਿਣਤੀਆਂ ਨੂੰ ਮਾਰਨਾ, ਇਹਨਾਂ ਦਾ ਨਾਸ ਕਰ ਦੇਣਾ। ਫੁੱਲ ਵਾਲੇ ਮਾੜੇ ਜਿਹੇ ਦਰਵਾਜ਼ੇ ਖੋਲ੍ਹੇ, ਜਿਹੜੇ ਵੱਡੇ ਗੁਰੂ ਦੇ ਸਿੰਘ ਅਖਵਾਉਂਦੇ ਸੀ, ਚੜ੍ਹ ਗਏ ਭਾਜਪਾ ਦੀ ਗੱਡੀ। ਉਹ ਕੌਣ ਹੈ? ਉਹ ਵੀ ਤਾਂ ਸਿੱਖ ਹੈ। ਭਾਜਪਾ ਦੇ ਨਾਲ ਖੜਨ ਵਾਲੇ, ਜਿਨ੍ਹਾਂ ਦਾ ਏਜੰਡਾ ਹੀ ਧਾਰਮਿਕ ਘੱਟ ਗਿਣਤੀਆਂ ਨੂੰ ਮਾਰਨਾ ਹੈ, ਉਹਦੇ ਨਾਲ ਖੜਨ ਵਾਲੇ ਸਾਡੇ ਹੀ ਭਾਈ ਭਰਾ, ਇਹ ਤੇ ਧਿਆਨ ਦੇਣਾ ਤਾਂ ਬਣਦਾ ਹੀ ਹੈ। ਆਪ ਵਾਲੇ ਸਾਡੇ ਉਮੀਦਵਾਰ ਬਹੁਤ ਸਤਿਕਾਰਯੋਗ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਸਾਡੇ ਦਰਮਿਆਨ ਪਹੁੰਚ ਗਏ ਨੇ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸ਼ਹੀਦ ਬਾਬਾ ਦੀਪ ਸਿੰਘ ਦੀ ਕੁੱਲ ਦੇ ਦੀਪ, ਨੌਵੀਂ ਪੀੜ੍ਹੀ ਚੋਂ ਸਰਦਾਰ ਗੋਬਿੰਦ ਸਿੰਘ ਸੰਧੂ ਸਾਡੇ ਉਮੀਦਵਾਰ ਸਾਡੇ ਦਰਮਿਆਨ ਪਹੁੰਚ ਗਏ ਨੇ, ਉਹਨਾਂ ਨੂੰ ਜੀ ਆਇਆਂ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦੋਹਤਰੇ, ਸ਼ਹੀਦ ਬਾਬਾ ਦੀਪ ਸਿੰਘ ਦੇ ਨੌਵੇਂ ਵੰਸ਼ ਦੇ ਸਰਦਾਰ ਗੋਬਿੰਦ ਸਿੰਘ ਸੰਧੂ ਸਾਡੇ ਦਰਮਿਆਨ ਪਹੁੰਚ ਗਏ ਨੇ। ਗੋਬਿੰਦ ਸਿੰਘ ਸੰਧੂ ਜਿੰਦਾਬਾਦ! ਗੋਬਿੰਦ ਸਿੰਘ ਸੰਧੂ ਜਿੰਦਾਬਾਦ! ਸਾਡਾ ਚੋਣ ਨਿਸ਼ਾਨ ਬਾਲਟੀ, ਸਾਡਾ ਚੋਣ ਨਿਸ਼ਾਨ ਬਾਲਟੀ। ਸੋ ਅੱਗੇ ਵੀ ਪ੍ਰੋਗਰਾਮ ਨੇ ਸੰਧੂ ਸਾਹਿਬ ਦੇ। ਮੈਂ ਉਸ ਗੱਲ ਨੂੰ ਸਮਝਦੇ ਹੋਏ ਸਟੇਜ ਸਕੱਤਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਅਗਲਾ ਪ੍ਰੋਗਰਾਮ ਤੁਹਾਡੇ ਨਾਲ।